ਬਾਪ ਸਿੱਖ ਕੌਮ ਲਈ ਸ਼ਹੀਦ ਹੋਏ, ਮੇਰੇ ਪਿਤਾ ਜੀ ਸਿਧਾਂਤਾਂ ਲਈ ਸ਼ਹੀਦ ਹੋਏ, ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਲਈ, ਰਾਖੀ ਲਈ ਸ਼ਹੀਦ ਹੋਏ। ਮੈਂ ਸਾਰੀ ਕੌਮ ਦੀ ਸਾਂਝੀ ਹਾਂ, ਮੈਂ ਕਿਸੇ ਇੱਕ ਧਿਰ ਦੀ ਨਹੀਂ। ਇਹ ਭਰਤੀ ਪੰਥ ਦੀ ਹੋਵੇਗੀ, ਨਾ ਕਿ ਕਿਸੇ ਇੱਕ ਧਿਰ ਦੀ। ਸੋ ਇਸ ਕਰਕੇ ਖਾਲਸਾ ਪੰਥ ਜੀਓ, ਮੈਂ ਇੱਕ ਹੀ ਗੱਲ ਤੁਹਾਡੇ ਨਾਲ ਕਰਨੀ ਹੈ। ਕਦੇ ਮੇਰੇ ਤੇ ਟੈਗ ਲਾਇਆ ਜਾਂਦਾ ਵੀ ਇਹ ਜੀ ਸਾਜ਼ਿਸ਼ ਘੜਤਾ ਨੇ। ਮੈਂ ਕੌਮ ਦੇ ਸ਼ਹੀਦ ਦੀ ਧੀ ਆਪਣੇ ਕਮਰੇ ਵਿੱਚ ਬੈਠੀ ਕੰਮ ਕਰ ਰਹੀ ਹਾਂ। ਚਾਲੀ ਸਾਲ ਹੋ ਗਏ, ਕਦੇ ਸਾਡੇ ਪਰਿਵਾਰ ਦੇ ਮੂੰਹ ਚੋਂ ਤੁਸੀਂ ਇਹੋ ਜਿਹਾ ਕੋਈ ਸਟੇਟਮੈਂਟ, ਕੋਈ ਰਿਐਕਸ਼ਨ, ਕੋਈ ਮਨਸ਼ਾ ਸੁਣੀ ਸੀ? ਜੇ ਕਿਤੇ ਕੌਮ ਯਾਦ ਕਰਦੀ ਸੀ ਮੈਨੂੰ ਤਾਂ ਮੈਂ ਜ਼ਰੂਰ, ਕਿਉਂਕਿ ਵੱਡੀ ਬੇਟੀ ਹਾਂ, ਮੈਂ ਆਪਣੇ ਬਾਪ ਦਾ ਝੰਡਾ ਜ਼ਰੂਰ ਬੁਲੰਦ ਕਰਕੇ ਰੱਖਦੀ ਸੀ। ਕੌਮ ਸੁਣਨਾ ਚਾਹੁੰਦੀ ਕਿਵੇਂ ਸ਼ਹੀਦ ਹੋਏ, ਆਖਰੀ ਬੋਲ ਕੀ ਸੀ, ਕਿਵੇਂ ਰਹਿਣ ਸਹਿਣ ਸੀ ਉਹਨਾਂ ਦਾ, ਕੀ ਜੀਵਨ ਸੀ, ਮਨਸ਼ਾ ਕੀ ਸੀ ਉਹਨਾਂ ਦੀ, ਤੇ ਮੈਂ ਉਹ ਜ਼ਰੂਰ ਸੁਣਾਉਣੀ, ਕਿਉਂਕਿ ਉਹਨਾਂ ਦੇ ਘਰ ਪੈਦਾ ਹੋਈ, ਇਹ ਮੇਰਾ ਫਰਜ਼ ਬਣਦਾ ਹੈ। ਹਰ ਬੇਟੀ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਬਾਪ ਦੀ ਪੱਗ ਉੱਚੀ ਸੁੱਚੀ ਰੱਖੇ ਤੇ ਉਹਦੇ ਫਲਸਫੇ ਤੋਂ ਕੌਮ ਨੂੰ ਜਾਣੂ ਕਰਾਵੇ, ਤਾਂ ਕਿ ਕੌਮ ਦੇ ਵਿੱਚ ਵੀ ਉਹ ਚਿਣਗ ਜਗੀ ਰਵੇ। ਮੈਂ ਗਵਾਹ ਹਾਂ ਉਸ ਵੇਲੇ ਦੀ, ਮੰਜੀ ਸਾਹਿਬ ਦੇ ਸਟੇਜ ਤੋਂ ਛੋਟੀ ਹੁੰਦੀ ਸੀ ਜਦੋਂ All India Student Sikh Student Federation ਆਪਣੇ ਜਾਹੋ ਜਲਾਲ ਤੇ ਹੁੰਦੀ ਸੀ, ਔਰ ਔਨ ਰਿਕਾਰਡ ਹੈ ਕਿ ਉਸ ਵੇਲੇ All India Sikh Student Federation ਦੀ ਲੱਖਾਂ ਦੇ ਵਿੱਚ ਰਜਿਸਟਰਡ ਨੋਮੀਨੇਸ਼ਨ ਸੀ, ਮੈਂਬਰਸ਼ਿਪ ਸੀ। ਉਹ ਸਮਾਂ ਸੀ ਜਦੋਂ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਦੇ ਨਾਅਰੇ ਲੱਗਦੇ ਸਨ। ਉਹ ਸਮਾਂ ਸੀ ਜਦੋਂ ਨਾਅਰੇ ਲੱਗਦੇ ਸਨ, ਉਠੋ ਵੀਰ ਜਵਾਨੋ ਗੱਭਰੂਓ, ਕੌਮ ਤੋਂ ਜ਼ਿੰਦਗੀ ਵਾਰ ਦਿਓ, ਇਹ ਕੌਮ ਬੜੀ ਕਰਜ਼ਾਈ ਹੈ, ਸਿਰ ਦੇ ਕੇ ਕਰਜ਼ ਉਤਾਰ ਦਿਓ। ਐਸੀਆਂ ਹੂਕਾਂ ਉੱਥੋਂ ਨਿਕਲਿਆ ਕਰਦੀਆਂ ਸਨ, ਤੇ ਜਿਹਦਾ ਤੁਸੀਂ ਅੰਜਾਮ ਉੱਨੀ ਸੌ ਚੁਰਾਸੀ ਦੇ ਵਿੱਚ ਦੇਖਿਆ, ਕਿਉਂਕਿ ਉਹਨਾਂ ਦੀ ਕਹਿਣੀ ਤੇ ਕਥਨੀ ਵਿੱਚ ਫਰਕ ਨਹੀਂ ਸੀ। ਅੱਜ ਸਾਡੀ ਦੁਬਿਧਾ ਦਾ ਕਾਰਨ, ਸਾਡੀ ਚਿੰਤਾ ਦਾ ਕਾਰਨ, ਜਿਹੜੇ ਸਾਡੇ ਅੰਦਰੋਂ ਇਮੋਸ਼ਨਸ ਖਤਮ ਹੋ ਗਏ ਨਾ ਆਪਣੀ ਕੌਮ ਲਈ, ਆਪਣੀ ਲੀਡਰਸ਼ਿਪ ਲਈ, ਉਹਦਾ ਇੱਕੋ ਹੀ ਕਾਰਨ ਹੈ ਕਿ ਅਸੀਂ ਰੂਪ ਬਦਲਦੇ ਬੜੇ ਦੇਖ ਲਏ। ਅਸੀਂ ਅੱਕ ਚੁੱਕੇ ਆ, ਅਸੀਂ ਥੱਕ ਚੁੱਕੇ ਹਾਂ, ਇਹ ਸਾਨੂੰ ਮੰਨਣਾ ਪਊਗਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਯਹੂਦੀਆਂ ਦੀ ਗੱਲ ਹੋਈ ਹੈ ਇਸ ਸਟੇਜ ਤੋਂ, ਤੇ ਯਹੂਦੀ ਜਦੋਂ ਥੋੜੇ ਜਿਹੇ ਰਹਿ ਕੇ ਇਕੱਠੇ ਹੋਏ ਤਾਂ ਉਹਨਾਂ ਨੇ ਪੁੱਛਿਆ ਵੀ ਦੱਸੋ ਜੀ ਸਾਡੀ ਤਰਾਸਦੀ ਦਾ ਕੀ ਕਾਰਨ ਹੈ, ਐਨਾਲਿਸਿਸ ਕਰੀਏ ਜੰਗਲਾਂ ਦੇ ਵਿੱਚ ਲੁਕ ਛੁਪ ਕੇ। ਉਹਨਾਂ ਨੂੰ ਐਂ ਲੱਗਦਾ ਸੀਗਾ ਕਿ ਇੱਕ ਦੂਜੇ ਤੇ ਤੋਹਮਤਬਾਜ਼ੀ ਲਾਉਣਗੇ, ਹਿਟਲਰ ਦਾ ਨਾਂ ਲੈਣਗੇ, ਉਹਨੇ ਮਾਰਤਾ ਜੀ, ਇਹਨੇ ਮਾਰਤਾ ਜੀ, ਆਹ ਖਾ ਗਿਆ ਜੀ, ਉਹ ਖਾ ਗਿਆ ਜੀ। ਪਰ ਕੌਮ ਦੇ ਨੌਜਵਾਨਾਂ ਦੇ ਵਿੱਚ ਜਿਹੜੇ ਬਚੇ ਸੀ, ਉਹਨਾਂ ਨੇ ਸਿੱਧੀ ਉਂਗਲ ਕਰਕੇ ਕਿਹਾ ਬੁੱਢੀ ਲੀਡਰਸ਼ਿਪ ਨੇ ਸਾਨੂੰ ਮਰਵਾ ਕੇ ਰੱਖ ਦਿੱਤਾ। ਸੋ ਖਾਲਸਾ ਜੀ, ਸਾਨੂੰ ਇਹਨਾਂ ਇਤਿਹਾਸਕ ਤੁਕਾਂ ਤੋਂ ਸਿੱਖਣ ਦੀ ਲੋੜ ਹੈ। ਇਹ ਭਰਤੀ ਮੈਂ ਨਹੀਂ ਕਰ ਸਕਦੀ, ਮੇਰੇ ਨਾਲ ਦੇ ਚਾਰ ਸਤਿਕਾਰਯੋਗ ਮੈਂਬਰਾਂ ਦੇ ਵੱਸ ਦੀ ਗੱਲ ਨਹੀਂ ਹੈ, ਇਹ ਕੌਮ ਦੀ ਭਰਤੀ ਹੈ। ਹੱਕ ਖੋਹਣੇ ਪੈਣਗੇ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਤੁਸੀਂ ਸਾਰੇ ਜਾਣਦੇ ਹੋ, ਨਿਜ ਬਲ ਸੇ ਲੈ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਹੈ। ਬਾਜ ਨੂੰ ਚਿੜੀਆਂ ਤੋਂ ਤੁੜਵਾ ਕੇ ਦੱਸਿਆ ਗੁਰੂ ਸਾਹਿਬ ਨੇ। ਮਾਈ ਭਾਗੋ ਦੀ ਇੱਕ ਲਲਕਾਰ ਸੀ, ਚਾਲੀ ਸਿੰਘ ਜਿਹੜੇ ਲਿਖ ਕੇ ਦੇ ਕੇ ਫਤਵਾ ਆ ਗਏ ਸੀ ਗੁਰੂ ਸਾਹਿਬ ਨੂੰ, ਅੱਗੇ ਹੋ ਕੇ ਖਿਦਰਾਣੇ ਦੀ ਢਾਬ ਤੇ ਜੂਝ ਕੇ ਸ਼ਹੀਦ ਹੋ ਗਏ, ਪਰ ਗੁਰੂ ਤੋਂ ਮੁਖ ਨਹੀਂ ਮੋੜਿਆ। ਕਿੱਥੇ ਗਏ ਸਾਡੇ ਸਿਧਾਂਤ, ਤੇ ਕਿੱਥੇ ਗਈ ਸਾਡੀ ਸਿੱਖੀ ਚਿਣਗ? ਤੇ ਮੈਂ ਮਨ ਦੇ ਵਿੱਚ ਇਹ ਸੋਚ ਲਿਆ ਸੀ ਕਿ ਮੈਂ ਘੱਟੋ ਘੱਟ ਭਾਵੇਂ ਹੋਰ ਕੋਈ ਭੂਮਿਕਾ ਅਦਾ ਨਾ ਕਰ ਸਕਾਂ, ਪਰ ਮੈਂ ਘੱਟੋ ਘੱਟ ਕੌਮ ਦੇ ਅੱਗੇ ਤਰਲਾ ਜ਼ਰੂਰ ਪਾਉਂਗੀ ਕਿ ਬੜਾ ਕੀਮਤੀ ਖੂਨ ਸੀ ਉਹ ਜਿਹੜਾ ਤੁਹਾਡੇ ਤੋਂ ਵਾਰਿਆ। ਬਹੁਤ ਕੁਝ ਗਵਾ ਲਿਆ ਸੀ, ਹੁਣ ਚੁਕੰਨੇ ਹੋਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ। ਬਹੁਤ ਇਮੋਸ਼ਨਲ ਫੂਲ ਬਣ ਗਏ, ਬੜਾ ਕੁਝ, ਬੜੀਆਂ ਗਲਤੀਆਂ ਹੋ ਗਈਆਂ। ਕਿਸੇ ਦੀ ਨੁਕਤਾਚੀਨੀ ਨਾ ਕਰੋ, ਕਿਸੇ ਨਿੰਦਿਆ ਚੁਗਲੀ ਚ ਨਾ ਪਾਓ, ਉੱਪਰ ਉੱਠੋ ਇਹਨਾਂ ਗੱਲਾਂ ਤੋਂ, ਹੰਬਲਾ ਮਾਰ ਕੇ ਆਪਣੀ ਲੀਡਰਸ਼ਿਪ ਆਪ ਪੈਦਾ ਕਰੋ, ਆਪਣੇ ਨੌਜਵਾਨਾਂ ਨੂੰ ਅੱਗੇ ਲਾਓ, ਖੋਲੋ ਆਪਣੇ ਹੱਥਾਂ ਵਿੱਚ ਲੀਡਰਸ਼ਿਪ। ਹਮੇਸ਼ਾ ਗਲਤੀਆਂ ਨੂੰ ਡਿਸਕਸ ਨਾ ਕਰੀਏ, ਕਨਕਲੂਜਨ ਵੀ ਕੱਢੀਏ। ਸੋ ਅੱਜ ਪੰਥ ਦੀ ਚਰਨਿੰਗ ਹੋ ਰਹੀ ਹੈ, ਰਿੜਕਿਆ ਜਾ ਰਿਹਾ।
ਇੱਕ ਗੱਲ ਤਾਂ ਜ਼ਰੂਰ ਹੈ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਆਵਾਜ਼ ਆਈ ਹੈ, ਇਸ ਰਿੜਕਣ ਨੂੰ ਭਾਵੇਂ ਸਾਲ ਲੱਗ ਜਾਏ, ਭਾਵੇਂ ਦੋ ਲੱਗ ਜਾਣ, ਕੋਈ ਪਰਵਾਹ ਨਹੀਂ। ਇੱਕ ਦਿਨ ਅਸੀਂ ਡਿਸਕਸ ਕਰ ਰਹੇ ਸੀ ਪੰਜੇ ਬੈਠੇ ਕਿ ਕਿੰਨੀ ਕੁ ਕਰ ਲਵਾਂਗੇ ਅਸੀਂ, ਕਿਉਂਕਿ ਸਾਡੇ ਕੋਲੇ ਸਾਡਾ ਐਸੈਟ ਤੁਸੀਂ ਹੋ, ਸਾਡਾ ਦਫ਼ਤਰ ਵੀ ਤੁਸੀਂ ਹੋ, ਚੱਲਦਾ ਵਹੀਰ ਪੰਥ। ਜ਼ਰੂਰੀ ਨਹੀਂ ਹੈ ਕਿ ਪੰਥ ਨੇ ਇੱਕ ਕਮਰੇ ਦੇ ਵਿੱਚ ਦਫ਼ਤਰ ਜੇ ਕਿਸੇ ਕੋਲੇ ਆ ਗਿਆ ਤਾਂ ਸਾਡਾ ਕੋਈ ਪੰਥ ਤਾਂ ਚੱਲਦਾ ਵਹੀਰ ਹੈ। ਤੁਹਾਡਾ ਕੱਲੇ ਕੱਲੇ ਨੂੰ ਨਾਂ ਗੁਰੂ ਸਾਹਿਬ ਜੀ ਨੇ ਸਵਾ ਲੱਖ ਦਿੱਤਾ। ਤੁਸੀਂ ਸਾਡਾ ਐਸੈਟ ਹੋ, ਤੁਸੀਂ ਸਾਡਾ IT cell ਹੋ, ਤੁਸੀਂ ਸਾਡਾ ਦਫ਼ਤਰ ਹੋ। ਆਪਣੀ ਲੀਡਰਸ਼ਿਪ ਆਪ ਪੈਦਾ ਕਰੋ, ਦਿਓ ਇਹਨਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ, ਕਿਉਂਕਿ ਅਸੀਂ ਜਿਵੇਂ ਸਤਿਕਾਰਯੋਗ ਵਡਾਲਾ ਸਾਹਿਬ ਨੇ ਕਿਹਾ, ਸਾਨੂੰ ਕੋਈ ਭੁੱਖ ਨਹੀਂ। ਗੁਰੂ ਸਾਹਿਬ ਜੀ ਨੇ ਬਹੁਤ ਇੱਜ਼ਤ ਮਾਨ ਸਤਿਕਾਰ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਚੰਦ ਸੂਰਜ ਰਹਿਣਾ, ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਰਹਿਣਗੇ, ਓਨਾ ਚਿਰ ਤੱਕ ਉੱਥੇ ਸ਼ਹੀਦਾਂ ਦੀਆਂ ਯਾਦਗਾਰਾਂ, ਸ਼ਹੀਦਾਂ ਦੇ ਨਾਂ ਗੂੰਜਦੇ ਰਹਿਣਗੇ ਤੇ ਕੌਮ ਉਹਨਾਂ ਨੂੰ ਸਿਰ ਝੁਕਾਉਂਦੀ ਰਹੇਗੀ। ਇਹ ਤੋਂ ਵੱਡੀ ਪਦਵੀ ਮੈਨੂੰ ਕੋਈ ਦੇ ਨਹੀਂ ਸਕਦਾ ਦੁਨੀਆ ਤੇ, ਸਾਧ ਸੰਗਤ ਜੀ। ਸੋ ਮੇਰੀ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ, ਬਹੁਤ ਸਤਿਕਾਰਯੋਗ ਤੁਸੀਂ ਸਾਰੇ ਬੈਠੇ ਹੋ, ਮੈਨੂੰ ਤਾਂ ਫਗਵਾੜਾ ਜੀ ਕਹਿੰਦੇ ਸੀ ਛੋਟੀ ਜਿਹੀ ਮੀਟਿੰਗ ਆਪਾਂ, ਬਹੁਤ ਚੰਗੀ ਗੱਲ ਹੈ। ਸਾਡੀ ਕੋਈ ਸ਼ਕਤੀ ਪ੍ਰਦਰਸ਼ਨ ਕਰਨਾ ਸਾਡਾ ਟੀਚਾ ਨਹੀਂ ਹੈ, ਭਾਵੇਂ ਦਸ ਲੱਖ ਭਰਤੀ ਕਿਉਂ ਨਾ ਹੋਵੇ, ਪਰ ਹੋਵੇ ਉਹ ਜਿਹਦੇ ਅੰਦਰ ਪੰਥ ਲਈ ਸਤਿਕਾਰ ਹੈ, ਜਿਹਦੇ ਅੰਦਰ ਪੰਥ ਲਈ ਦਰਦ ਹੈ, ਜਿਹਦੇ ਅੰਦਰ ਸਿਧਾਂਤ ਕੁੱਟ-ਕੁੱਟ ਕੇ ਭਰੇ ਹੋਏ ਨੇ। ਇਹ ਨਹੀਂ ਕਿ ਕਿਸੇ ਨੇ ਲਾਲਚ ਦੇਤਾ ਤੇ ਛਾਲ ਮਾਰ ਕੇ ਉਧਰ ਹੋ ਗਏ, ਥੋੜੇ ਰਹਿ ਜਾਈਏ ਪਰ ਗੁਰੂ ਨੂੰ ਸਮਰਪਿਤ ਰਹੀਏ। ਸਮਾਂ ਦਿੱਤਾ ਗੁਰੂ ਪਾਤਸ਼ਾਹ ਨੇ, ਆਓ ਇਹਨੂੰ ਸੰਭਾਲੀਏ। ਮੈਨੂੰ ਬੜੀ ਖੁਸ਼ੀ ਹੋ ਰਹੀ ਸੀ, ਮੈਂ ਦੇਖ ਰਹੀ ਸੀ, ਬੜੀ ਸੰਤੁਸ਼ਟੀ ਹੋਈ, ਕਿਉਂਕਿ ਮੇਰੇ ਤੇ ਤਾਂ ਖਾਸ ਕਰਕੇ ਇੱਕ ਟੈਗ ਲੱਗ ਜਾਂਦਾ, ਕੱਟੜਵਾਦੀਆਂ ਦੀ ਬੇਟੀ ਹੈ। ਮੈਂ ਇੱਕ ਛੋਟੀ ਜਿਹੀ ਟੂਕ ਆਪ ਜੀ ਨਾਲ ਸਾਂਝੀ ਕਰਕੇ ਸਮਾਪਤੀ ਕਰ ਦੇਣੀ ਕਿ ਮੇਰੇ ਪਿਤਾ ਜੀ ਜਦੋਂ ਗੁਰਦਾਸਪੁਰ ਜੇਲ੍ਹ ਦੇ ਵਿੱਚ ਨਜ਼ਰਬੰਦ ਸੀਗੇ, ਝੂਠੇ ਕੇਸ ਉਹਨਾਂ ਤੇ ਪਾਏ ਗਏ, ਫੜ ਲਿਆ, ਗ੍ਰਿਫਤਾਰ ਕਰ ਲਿਆ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਅਗਲੇ ਦਿਨ ਹੀ ਉਹਨਾਂ ਦੀ ਰਿਹਾਈ ਦੇ ਰੋਸ ਵਜੋਂ ਧਰਮ ਯੁੱਧ ਮੋਰਚੇ ਦਾ ਐਲਾਨ ਕਰ ਦਿੱਤਾ। ਬਾਅਦ ਵਿੱਚ ਅਕਾਲੀਆਂ ਦੇ ਮੋਰਚੇ ਦੇ ਨਾਲ ਉਹ ਕੋਲੈਬੋਰੇਸ਼ਨ ਹੋਈ, ਡਿਕਟੇਟਰ ਲਾਇਆ ਲੌਂਗੋਵਾਲ ਸਾਹਿਬ ਨੂੰ, ਪਰ ਅਸਲ ਦੇ ਵਿੱਚ ਮਹਾਂਪੁਰਸ਼ਾਂ ਦੀ ਮਨਸ਼ਾ ਰਿਹਾ ਕਰਾਉਂਦੀ ਸੀ। ਜਦੋਂ ਜੇਲ੍ਹ ਵਿੱਚ ਗਏ ਤਾਂ ਉੱਥੇ ਸਵੇਰੇ ਸ਼ਾਮ ਜਿਹੜਾ ਗੁਰੂ ਜਸ ਗਾਉਣਾ ਸੀ ਤਾਂ ਬੜਾ ਛੋਟਾ ਜਿਹਾ ਕਮਰਾ ਸੀ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਵਾਲਾ, ਬਹੁਤ ਹੀ ਛੋਟਾ ਜਿਹਾ, ਉਹ ਵੀ ਖਸਤਾ ਹਾਲਤ ਵਿੱਚ। ਜਦੋਂ ਕਿਤੇ ਮੀਂਹ ਪੈਣਾ ਤੇ ਸਿੰਘਾਂ ਨੇ ਫੜੀ ਫਿਰਨੇ ਪਲਾਸਟਿਕ ਵੀ ਇਹਨੂੰ ਢੱਕੀਏ ਕਿਤੇ ਗੁਰੂ ਸਾਹਿਬ ਜੀ ਦੇ ਸਰੂਪ ਦੇ ਉੱਪਰ ਜਿਹੜਾ ਛਿੱਟੇ ਨਾ ਪੈ ਜਾਣ। ਗੁਰਮਤਾ ਕੀਤਾ ਅੰਦਰ ਸਿੰਘਾਂ ਨੇ, ਕਾਰ ਸੇਵਾ ਲਾ ਲਈ ਔਰ ਆਲੀਸ਼ਾਨ ਗੁਰੂ ਗੁਰੂ ਘਰ ਜਿਹੜਾ ਬਣ ਕੇ ਜੇਲ੍ਹ ਦੇ ਵਿੱਚ ਤਿਆਰ ਹੋ ਗਿਆ। ਅੱਜ ਵੀ ਸੁਸ਼ੋਭਿਤ ਹੈ ਗੁਰਦਾਸਪੁਰ, ਕਿਤੇ ਜਾਇਓ, ਦਰਸ਼ਨ ਕਰਕੇ ਆਇਓ। ਪ੍ਰਸ਼ਾਸਨ ਨੇ ਸਿਲ ਵੀ ਲਾਈ ਆ, ਥੋੜੇ ਜਿਹੇ ਉਹਨਾਂ ਨੂੰ ਅੱਖਰ ਟੇਢੇ ਮੇਢੇ ਕਰਕੇ ਲਿਖਣੇ ਪਏ, ਪਰ ਉੱਤੇ ਲਿਖਿਆ ਕਿ ਇੰਨੇ ਸੰਨ ਵਿੱਚ ਨਜ਼ਰਬੰਦ ਸਿੱਖ ਯੋਧਿਆਂ ਨੇ ਇਹਦੀ ਉਸਾਰੀ ਕੀਤੀ ਸੀ। ਜਦੋਂ ਗੁਰਦੁਆਰਾ ਸਾਹਿਬ ਮੁਕੰਮਲ ਤਿਆਰ ਹੋ ਗਿਆ ਤਾਂ ਹਿੰਦੂ ਕੈਦੀ ਉਹ ਵੀ ਆ ਕੇ ਇਕੱਠੇ ਹੋ ਕੇ ਕਹਿੰਦੇ, ਭਾਈ ਸਾਹਿਬ ਤੁਸੀਂ ਤਾਂ ਹੱਲਾ ਮਾਰ ਲਿਆ, ਗੁਰੂ ਸਾਹਿਬ ਜੀ ਦਾ ਜਸ ਗਾਉਣ ਲਈ ਸਵੇਰੇ ਸ਼ਾਮ ਗੁਰੂ ਘਰ ਦੀ ਉਸਾਰੀ ਬੜੀ ਸੁੰਦਰ ਇਮਾਰਤ ਕਰ ਲਈ ਹੈ, ਸਾਡੇ ਤੇ ਵੀ ਕਿਰਪਾ ਕਰ ਦਿਓ, ਅਸੀਂ ਵੀ ਬਹਿ ਕੇ ਆਪਣੀ ਪੂਜਾ ਪਾਠ ਕਰ ਸਕੀਏ, ਸਾਡੀ ਮੰਦਰ ਦੀ ਉਸਾਰੀ ਕਿਸੇ ਨੇ ਨਹੀਂ ਕਰਨੀ। ਕਹਿਣ ਲੱਗੇ ਸਤ ਬਚਨ। ਗੁਰਮਤਾ ਕਰਕੇ ਸਿੰਘਾਂ ਦੇ ਨਾਲ ਤੇ ਹੋਰ ਕਾਰ ਸੇਵਾ ਆਰੰਭ ਕਰਕੇ ਅਗਲੇ ਦਿਨ ਹੀ ਮੰਦਰ ਦਾ ਵੀ ਨੀਂਹ ਪੱਥਰ ਰੱਖ ਦਿੱਤਾ। ਅੱਜ ਜਾ ਕੇ ਦੇਖੋ ਗੁਰਦਾਸਪੁਰ ਦੀ ਜੇਲ੍ਹ ਵਿੱਚ ਜਿੱਥੇ ਸੁੰਦਰ ਗੁਰਦੁਆਰਾ ਹੈ, ਉੱਥੇ ਮੰਦਰ ਵੀ ਹੈ। ਤੇ ਸਾਨੂੰ ਕਹਿੰਦੇ ਫਿਰਕਾ ਪ੍ਰਸਤ ਨੇ। ਇੱਕ ਬੰਨੇ ਸਰਕਾਰ ਝੂਠੇ ਕੇਸ ਪਾ ਰਹੀ ਹੈ ਕਿ ਇਹ ਹਿੰਦੂ ਵਿਰੋਧੀ ਲੋਕ ਨੇ, ਤੇ ਦੂਜੇ ਬੰਨੇ ਜੇਲ੍ਹਾਂ ਵਿੱਚ ਬੈਠੇ ਉਹੀ ਲੀਡਰ ਮੰਦਰ ਦੀ ਉਸਾਰੀ ਕਰ ਰਹੇ ਆ। ਸਮਝਣਾ ਚਾਹੀਦਾ ਸਾਨੂੰ ਸਾਧ ਸੰਗਤ ਜੀ, ਇਹਨਾਂ ਗੱਲਾਂ ਦੀ ਸਮਝ ਹੋਣੀ ਚਾਹੀਦੀ ਹੈ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਕੋਲ ਮੁਸਲਮਾਨ ਨਬੀ ਆਗੂ, ਮੁਸਲਮਾਨ ਆਗੂ ਬੈਠ ਕੇ ਵਿਚਾਰਾਂ ਕਰਦੇ ਸਨ ਔਰ ਕਿੰਨਾ ਕਿੰਨਾ ਚਿਰ ਮਹਾਂਪੁਰਸ਼ਾਂ ਦੇ ਕੋਲ ਬੈਠ ਕੇ ਵਿਚਾਰਾਂ ਕਰਕੇ ਬਾਹਰ ਜਾ ਕੇ ਬਿਆਨ ਦਿੰਦੇ ਸਨ ਕਿ ਇਹ ਸੰਤ ਅੱਤਵਾਦੀ ਨਹੀਂ ਹਨ, ਇਹ ਹੱਕਾਂ ਦੀ ਰਾਖੀ ਕਰਨ ਵਾਲੇ ਆਗੂ ਹਨ। ਸੋ ਇਤਨੀਆਂ ਕੁ ਮੇਰੀਆਂ ਬੇਨਤੀਆਂ ਨੇ ਕਿ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਸਾਡੀ ਪਨੀਰੀ, ਸਾਡਾ ਊੜਾ, ਸਾਡਾ ਜੂੜਾ ਸਭ ਖਾ ਲਿਆ, ਵਕਤ ਨੇ ਖਾ ਲਿਆ, ਹੁਣ ਤਾਂ ਚਾਲੀ ਸਾਲ ਹੋ ਗਏ, ਇਹਦੋਂ ਵੱਧ ਹੋਰ ਨੁਕਸਾਨ ਅਸੀਂ ਕੌਮ ਦਾ ਕੀ ਕਰਾਵਾਂਗੇ? ਜੇ ਹੁਣ ਵੀ ਨਾ ਜਾਗੇ ਸਾਧ ਸੰਗਤ ਜੀ ਤੇ ਫਿਰ ਸਾਡਾ ਰੱਬ ਹੀ ਰਾਖਾ ਹੈ।